amritsar ਦੇ ਵਿੱਚ 27 april 2025 ਨੂੰ LGBTQ ਦੇ ਵੱਲੋਂ gay ਮੇਲਾ ਕਰਵਾਇਆ ਜਾ ਰਿਹਾ ਹੈ। ਇਸ ਖਬਰ ਨੇ ਸਾਰੇ Punjab ਦੇ ਵਿੱਚ ਇੱਕ ਵਾਰ ਤਾਂ ਸਾਰੇ ਪਾਸੇ ਤਰਥੱਲੀ ਮਚਾ ਦਿੱਤੀ ਹੈ। ਪਰ ਇਸ ਮੇਲੇ ਨੂੰ ਲੈ ਕੇ ਸੋਚਣ ਵਾਲੀ ਗੱਲ ਇਹ ਹੈ ਕਿ ਸਾਰੇ Punjab ਨੂੰ ਛੱਡ ਕੇ ਇਹ ਮੇਲਾ amritsar ਦੇ ਵਿੱਚ ਹੀ ਕਿਉਂ ਕਰਵਾਇਆ ਜਾ ਰਿਹਾ? ਕੀ ਇਹ ਸਿੱਖਾਂ ਨੂੰ ਕੋਈ ਚੈਲੰਜ ਕੀਤਾ ਜਾ ਰਿਹਾ? ਇਸ ਦੇ ਪਿੱਛੇ ਵੀ ਸੋਚਣਾ ਤਾਂ ਬਣਦਾ ਹੈ, ਕਿਉਂਕਿ ਇਹ ਤਾਂ ਹੈ ਨਹੀਂ ਕਿ Punjab ਦੇ ਵਿੱਚ ਹੋਰ ਵੱਡੇ ਜ਼ਿਲ੍ਹੇ ਜਾਂ ਫਾਰਵਰਡ ਜ਼ਿਲ੍ਹੇ ਨਹੀਂ ਹਨ। Punjab ਦੇ ਵਿੱਚ ਲੁਧਿਆਣਾ ਸਭ ਤੋਂ ਵੱਡਾ ਜ਼ਿਲ੍ਹਾ ਹੈ ਅਤੇ ਸ਼ਹਿਰ ਵੀ ਮੰਨਿਆ ਜਾਂਦਾ ਹੈ ਅਤੇ ਇਸ ਤੋਂ ਬਾਅਦ ਪਟਿਆਲਾ ਵੀ ਆ ਜਾਂਦਾ, ਜੋ ਕਿ ਚੰਡੀਗੜ੍ਹ ਦੇ ਕਾਫੀ ਕਰੀਬ ਮੰਨਿਆ ਜਾਂਦਾ। ਚੰਡੀਗੜ੍ਹ ਦੇ ਵਿੱਚ ਕਈ ਸੂਬਿਆਂ ਦੀ ਵਸੋਂ ਹੋਣ ਦੇ ਕਾਰਨ ਉੱਥੇ ਤਾਂ gay ਤਬਕੇ ਦੇ ਲੋਕ ਜ਼ਿਆਦਾ ਹੋ ਸਕਦੇ ਨੇ, ਪਰ ਲੁਧਿਆਣਾ, ਪਟਿਆਲਾ, ਜਲੰਧਰ ਆਦਿ ਸੂਬਿਆਂ ਨੂੰ ਛੱਡ ਕੇ ਸਾਡੇ ਸਿੱਖਾਂ ਦੀ ਗੁਰੂ ਕੀ ਨਗਰੀ, ਜਿਸ ਨੂੰ ਸਾਡੀ ਸ਼ਰਧਾ ਦਾ ਕੇਂਦਰ ਵੀ ਕਿਹਾ ਜਾਂਦਾ ਹੈ, ਉੱਥੇ ਹੀ ਇਹ gay ਮੇਲਾ ਕਿਉਂ ਕਰਵਾਇਆ ਜਾ ਰਿਹਾ? ਹੋਰ ਤਾਂ ਹੋਰ ਮਾਝੇ ਦੀ ਧਰਤੀ, ਜਿੱਥੇ ਹੱਟੇ ਕੱਟੇ ਪੰਜਾਬੀ ਗੱਭਰੂਆਂ ਦੇ ਹੋਣ ਦੀ ਗੱਲ ਸਾਹਮਣੇ ਆਉਂਦੀ ਰਹੀ ਹੈ, ਜਿੱਥੋਂ ਕਈ ਯੋਧਿਆਂ ਨੇ ਵੀ ਜਨਮ ਲਿਆ, ਉਸ ਧਰਤੀ ਨੂੰ ਆਪਣੇ ਮੇਲੇ ਦੇ ਲਈ ਚੁਣਿਆ ਜਾਣਾ ਕਿਤੇ ਇਹ ਤਾਂ ਨਹੀਂ ਦਰਸਾਉਂਦਾ ਕਿ ਹੁਣ ਪੰਜਾਬੀਆਂ ਦੇ ਵਿੱਚ ਉਹ ਗੱਲ ਨਹੀਂ ਰਹੀ? ਬਹੁਤ ਵੱਡਾ ਸਵਾਲ ਇਹ ਤਾਂ ਨਹੀਂ ਜਤਾਇਆ ਜਾ ਰਿਹਾ ਕਿ ਕਿਤੇ ਹੁਣ ਪੰਜਾਬੀ ਉਹ ਮਰਦ ਨਹੀਂ ਰਹੇ ਜੋ ਪਹਿਲਾਂ ਹੁੰਦੇ ਸੀ, ਧੀਆਂ ਭੈਣਾਂ ਅਤੇ ਮਜਲੂਮਾਂ ਦੀ ਰੱਖਿਆ ਕਰਨ ਵਾਲੇ ਹੁੰਦੇ ਸੀ? ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ amritsar ਦੇ ਵਿੱਚ gay ਮੇਲੇ ਹੋਏ ਸਨ, ਜੋ ਜੂਨ 2019 ਅਤੇ ਦੂਜਾ ਮੇਲਾ ਜੂਨ 2023 ਦੇ ਵਿੱਚ ਹੋਇਆ ਸੀ, ਪਰ ਇਸ ਤੀਜੇ ਮੇਲੇ ਦੇ ਵਿੱਚ ਇਹਨਾਂ ਲੋਕਾਂ ਦੀ ਲਹਿਰ ਬਹੁਤ ਜ਼ਿਆਦਾ ਵੱਧ ਗਈ ਹੈ। ਦੱਸ ਦਈਏ ਕਿ ਵਿਦੇਸ਼ੀ ਮੁਲਕਾਂ ਦੇ ਵਿੱਚ ਵੀ ਇਹ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ, ਕਿਉਂਕਿ ਉਹਨਾਂ ਦੇ ਚੰਗੇ ਭਲੇ ਪੁੱਤ ਧੀਆਂ ਇਹਨਾਂ ਦੀ ਚਪੇਟ ਦੇ ਵਿੱਚ ਆ ਰਹੇ ਨੇ। ਇਸ ਤੋਂ ਇਲਾਵਾ ਲੱਖਾ ਸਿਧਾਣਾ ਦੇ ਵੱਲੋਂ ਵੀ ਇਸ ਭਾਈਚਾਰੇ ਨੂੰ ਲੈ ਕੇ ਸਮੇਂ-ਸਮੇਂ ਤੇ ਚਿੰਤਾ ਜਤਾਈ ਜਾਂਦੀ ਰਹੀ ਹੈ, ਪਰ ਹੁਣ ਇਹ ਗੱਲ ਆਮ ਹੁੰਦੀ ਨਜ਼ਰ ਆ ਰਹੀ ਹੈ। ਅਸੀਂ ਇੱਥੇ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਇਸ ਕਮਿਊਨਿਟੀ ਦੇ ਖਿਲਾਫ ਨਹੀਂ ਹਾਂ, ਆਪਣਾ ਜੋ ਇਹ ਮਰਜ਼ੀ ਕਰਨ, ਪਰ ਚੰਗੇ ਭਲੇ ਨੌਜਵਾਨ ਦਾ ਇਸ ਕਮਿਊਨਿਟੀ ਦੇ ਵਿੱਚ ਸ਼ਾਮਲ ਹੋ ਜਾਣਾ ਇਹ ਥੋੜ੍ਹਾ ਸੋਚਣ ਵਾਲੀ ਗੱਲ ਹੈ। ਹੋਰ ਤਾਂ ਹੋਰ ਇਹ ਵੀ ਸਵਾਲ ਉੱਠਦਾ ਹੈ ਕਿ ਆਖਿਰ ਕੌਣ ਹੈ ਜੋ ਇਹਨਾਂ ਨੂੰ ਇੰਨਾ ਪ੍ਰਮੋਟ ਕਰ ਰਿਹਾ? ਹੋਰ ਤਾਂ ਹੋਰ ਇਹ ਵੀ ਸਵਾਲ ਉੱਠਦਾ ਕਿ ਆਖਰ ਕੌਣ ਹੈ ਜੋ ਇਹਨਾਂ ਨੂੰ ਇੰਨਾ ਪ੍ਰਮੋਟ ਕਰ ਰਿਹਾ? ਅਜਿਹੇ ਵੱਡੇ ਵੱਡੇ ਇਵੈਂਟ ਕਰਵਾਉਣ ਦਾ ਅਸਲ ਕਾਰਨ ਇਸ ਦੇ ਪਿੱਛੇ ਕੀ ਹੈ? ਕੀ ਇਹਨਾਂ ਪਿੱਛੇ ਵੱਡੀਆਂ ਤਾਕਤਾਂ ਕੰਮ ਕਰ ਰਹੀਆਂ ਨੇ? ਕਿਉਂਕਿ ਇਹਨਾਂ ਨੂੰ ਕੰਟਰੋਲ ਕਰਨਾ ਥੋੜ੍ਹਾ ਸੌਖਾ ਜੋ ਹੈ। ਇੱਥੇ ਥੋੜ੍ਹਾ ਵਿਸਥਾਰ ਦੇ ਨਾਲ ਸਮਝਾਉਣਾ ਚਾਹੁੰਦੇ ਹਾਂ ਕਿ ਜਦੋਂ ਕੋਈ ਮਰਦ ਜਾਂ ਔਰਤ ਜੇਕਰ ਸਹੀ ਹੋਣਗੇ, ਭਾਵ straight ਹੋਣਗੇ, ਉਹ ਆਪਣਾ ਘਰ ਵਸਾਉਂਦੇ ਨੇ ਅਤੇ ਜਦੋਂ ਮਰਦ ਔਰਤ ਆਪਣਾ ਘਰ ਵਸਾਉਂਦੇ ਹਨ ਤਾਂ ਉਹ ਅੱਗੇ ਆਪਣੇ ਬੱਚੇ ਵੀ ਪੈਦਾ ਕਰਨਗੇ। ਜੇਕਰ ਬੱਚੇ ਪੈਦਾ ਹੋਣਗੇ ਤਾਂ ਉਹਨਾਂ ਦੇ ਲਈ ਉਹ ਮਾਪੇ ਲੜਨਗੇ, ਸਮੇਂ ਦੀਆਂ ਹਕੂਮਤਾਂ ਤੋਂ ਆਪਣਾ ਹੱਕ ਮੰਗਣਗੇ। ਜਿੱਥੇ ਕਿਤੇ ਵੀ ਗਲਤ ਹੋਵੇਗਾ ਉਸ 'ਤੇ ਸਵਾਲ ਕੀਤਾ ਜਾਵੇਗਾ। ਪਰ ਉੱਥੇ ਹੀ ਸੋਚੋ, ਜਦੋਂ ਬੱਚੇ ਹੀ ਪੈਦਾ ਨਹੀਂ ਹੋਣਗੇ ਜਾਂ ਬਹੁਤ ਘੱਟ ਗਿਣਤੀ ਦੇ ਵਿੱਚ ਬੱਚੇ ਪੈਦਾ ਹੋਣਗੇ ਤਾਂ ਉਹਨਾਂ ਨੂੰ ਕੰਟਰੋਲ ਕਰਨਾ ਸਮੇਂ ਦੀਆਂ ਤਾਕਤਾਂ ਦੇ ਲਈ ਥੋੜ੍ਹਾ ਸੌਖਾ ਹੋ ਜਾਵੇਗਾ। ਅਜਿਹੇ ਲੋਕ ਫਿਰ ਸਵਾਲ ਜਵਾਬ ਵੀ ਨਹੀਂ ਕਰਨਗੇ।
ਸੋ ਜੇਕਰ ਤੁਹਾਨੂੰ ਵੀ ਲੱਗਦਾ ਹੈ ਕਿ ਇਹ ਕੋਈ ਨਵੀਂ ਚਾਲ ਹੈ Punjab ਨੂੰ ਢਾਹ ਲਾਉਣ ਦੀ, ਤਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਕਿ ਆਖਰ amritsar ਜ਼ਿਲ੍ਹੇ ਨੂੰ ਹੀ ਕਿਉਂ ਜਿਹੜਾ ਇਸ ਇਵੈਂਟ ਦੇ ਲਈ ਚੁਣਿਆ ਗਿਆ ਹੈ।